ਜਦੋਂ ਕਿਸਾਨੀ ਦੀ, ਪੰਜਾਬ ਦੀ ਕਿਸਾਨੀ ਦੀ ਗੱਲ ਕਰਦਾ ਜਾਂ ਹਰਿਆਣੇ ਦੀ ਜਾਂ ਜੰਮੂ ਕਸ਼ਮੀਰ ਦੀ, ਜਦੋਂ ਕੋਈ ਵੀ ਬੰਦਾ ਆਪਦੀ ਚੀਜ਼ ਉਗਾ ਕੇ ਆਪ ਵੇਚਦਾ ਹੈ ਜਾਂ ਉਹਨੂੰ ਵਧੀਆ ਤਰੀਕੇ ਨਾਲ ਮਾਰਕੀਟ ਦੇ ਵਿੱਚ ਵੇਚਦਾ ਹੈ ਜਾਂ ਚਲੋ ਮੁੱਲ ਲੈਂਦਾ ਹੈ ਸਾਫ਼ ਸੁਥਰੀ ਚੀਜ਼, ਤਾਂ ਉਹਦੀ ਆਪਾਂ ਗੱਲ ਕਰ ਦਿਆਂਗੇ ਵੀ ਬਾਈ ਜੀ ਆਏ ਹੋਏ ਨੇ, ਇਹਨਾਂ ਕੋਲੇ ਸਮਾਨ। ਆਪਾਂ ਆਓ ਤੁਹਾਨੂੰ ਗੱਲ ਵੀ ਕਰਾਉਂਦੇ ਇਹਨਾਂ ਨਾਲ, ਮਿਲਾਉਂਦੇ ਆ ਵੀ ਕਿੱਦਾਂ ਇੱਕ ਕਿਸਾਨ ਬੰਦਾ ਆਪਦੀ ਚੀਜ਼ ਆਪ ਬਣਾ ਕੇ ਵੇਚਦਾ ਹੈ ਜਾਂ ਥੋੜੀ ਬਹੁਤੀ ਮੁੱਲ ਲੈਂਦਾ, ਉਹਦੇ ਵਿੱਚ ਕੋਈ ਰੱਬ ਲੱਗਦੀ ਗੱਲ ਹੁੰਦੀ ਹੈ ਵੀ ਉਹਦੇ ਵਿੱਚ ਕੋਈ ਬੇਈਮਾਨੀ ਨਹੀਂ ਹੁੰਦੀ। ਜਿਵੇਂ ਆਪਾਂ ਬਾਈ ਨੂੰ ਨਾਲ ਮਿਲਾਉਂਦੇ ਆ ਤੁਹਾਨੂੰ, ਤੇ ਦੇਖੋ ਚੀਜ਼ਾਂ ਇਹਨਾਂ ਕੋਲ ਕਿੰਨੀਆਂ ਵਧੀਆ ਨੇਗੀਆਂ ਹਨਾ। ਹਰ ਇੱਕ ਚੀਜ਼ ਦੇ ਵਿੱਚ ਪਿਓਰਿਟੀ ਲੱਗਦੀ ਹੈ ਵੀ ਕੋਈ ਵੀ ਸਮਾਨ ਦੇਖ ਲਓ ਤੁਸੀਂ, ਜਿਵੇਂ ਬਾਈ ਇੱਥੇ ਕਹਿੰਦਾ ਉਹ ਥੋੜਾ ਜਿਹਾ ਮੈਨੂੰ ਲੱਗਿਆ ਵੀ ਵਿੱਚ ਇਹਦੇ ਕੋਈ ਪ੍ਰੋਬਲਮ ਹੈ, ਪਰ ਇਹ ਪ੍ਰੋਬਲਮ ਨਹੀਂ ਦੋਸਤੋ, ਇਹ ਨਾ ਮਤਲਬ ਮਿਲਾਵਟ ਨਹੀਂ ਹੈ ਚੀਜ਼ਾਂ ਦੇ ਵਿੱਚ, ਇਹ ਅਸਲੀ ਚੀਜ਼ਾਂ ਨੇਗੀਆਂ। ਸੋ ਬਾਈ ਜੀ ਸਤਿ ਸ੍ਰੀ ਅਕਾਲ, ਕੀ ਹਾਲ ਨੇ? ਠੀਕ ਆ? ਮਾੜਾ ਇੱਧਰ ਹੋਇਓ, ਆ ਫੜ ਲਓ, ਮੈਂ ਫੜ ਹੀ ਲੈਣਾ ਮਾੜਾ ਜਿਹਾ।
ਠੀਕ ਹੈ ਜੀ।
ਤੇ ਕਿਹੜੀ ਜਗ੍ਹਾ ਤੋਂ ਤੁਸੀਂ ਆਏ ਹੋਗੇ?
ਅਸੀਂ ਕਸ਼ਮੀਰ ਤੋਂ ਆਏ, ਡਿਸਟ੍ਰਿਕਟ ਕੁਪਵਾੜਾ ਤੋਂ ਆਏ ਜੀ।
ਇਹ ਜਿਵੇਂ ਤੁਸੀਂ ਜਿਹੜੀਆਂ ਚੀਜ਼ਾਂ ਨੇਗੀਆਂ, ਇਹ ਕੀ ਉੱਥੇ ਤੁਸੀਂ ਆਪ ਉਗਾਉਂਦੇ ਹੋ, ਕਿਵੇਂ ਇਹਨਾਂ ਦਾ ਕਿਵੇਂ ਕਰਦੇ ਹੋ ਤੁਸੀਂ?
ਥੋੜਾ ਬਹੁਤ ਸਾਨੂੰ ਆਪ ਦਾ ਵੀ ਹੈਗਾ, ਜਿਵੇਂ ਅਖਰੋਟ ਹੈ, ਬਾਦਾਮ ਹੈ, ਬਾਕੀ ਚੀਜ਼ ਹੈ। ਬਾਕੀ ਤਾਂ ਲੋਕਾਂ ਤੋਂ ਵੀ ਲੈਂਦੇ, ਜ਼ਿਮੀਂਦਾਰਾਂ ਤੋਂ ਤਾਜ਼ਾ ਤਾਜ਼ਾ ਮਾਲ ਲੈਂਦੇ, ਹਰ ਸਾਲ ਆ ਜਾਂਦੇ ਜੀ।
ਠੀਕ ਹੈ ਜੀ।
ਹਰ ਸਾਲ ਆ ਜਾਂਦੇ ਜੀ।
ਹਰ ਸਾਲ ਤੁਸੀਂ ਇੱਥੇ ਪੰਜਾਬ ਚ ਆਉਂਦੇ ਹੋ? ਜੀ।
ਸਾਫ ਸੁਥਰਾ ਮਾਲ ਵੇਚਦੇ, ਤਾਜ਼ਾ ਮਾਲ ਵੇਚਦੇ। ਸਾਡੇ ਕੋਲ ਪੁਰਾਣਾ ਮਾਲ ਨਹੀਂ ਹੁੰਦਾ, ਬਿਲਕੁਲ ਇੱਕ ਨੰਬਰ ਦਾ ਤੇਲ ਵਾਲਾ ਮਾਲ ਹੈ, ਸਭ ਨੈਚੁਰਲੀ ਮਾਲ ਹੈ।
ਚਲੋ ਚੀਜ਼ ਦੱਸਦੀ ਹੈ ਵੈਸੇ, ਹਨਾ?
ਹਾਂਜੀ।
ਤੇ ਇਹ ਮੈਂ ਧਿਆਨ ਰਿਹਾ ਵੀ ਕਿਹੜੀ ਜਗ੍ਹਾ ਤੋਂ ਆਏ ਤੁਸੀਂ?
ਡਿਸਟ੍ਰਿਕਟ ਕੁਪਵਾੜਾ, ਜੰਮੂ ਕਸ਼ਮੀਰ।
ਜੰਮੂ ਕਸ਼ਮੀਰ, ਹਨਾ?
ਹਾਂਜੀ।
ਉੱਥੋਂ ਆਏ ਹੋ ਹਨਾ? ਉੱਥੋਂ ਦੇ ਕਿਸਾਨ ਤੁਸੀਂ ਮਤਲਬ ਕਰਦੇ ਹਨਾ?
ਕਿਸਾਨ।
ਇਹ ਸਾਰੇ ਫਿਰ ਪੰਜਾਬ ਦੇ ਵਿੱਚ ਕਿੱਥੇ ਕਿੱਥੇ ਜਾਂਦੇ ਹੋ ਤੁਸੀਂ?
ਪੰਜਾਬ 'ਚ ਹਰ ਇੱਕ ਸ਼ਹਿਰ 'ਚ ਹੁੰਦੇ ਕਸ਼ਮੀਰੀ, ਕੋਈ कपड़े बेचने वाले ਆਉਂਦੇ, कोई ड्राई फ्रूट बेचने वास्ते आता है, आते तो कश्मीर का माल लेके आते। ਹਰ ਇੱਕ ਚੀਜ਼ ਸਾਡੇ ਕੋਲ ਮਿਲਾਵਟ ਵਾਲਾ ਨਹੀਂ ਹੈ, ਜਿਵੇਂ ਕੈਮੀਕਲ ਵਾਲਾ ਹੁੰਦਾ, ਚਿੱਲੀ ਕਾ ਹੁੰਦਾ ਹੈ। ਅੱਜ ਕੱਲ ਚਿੱਲੀ ਕੀ ਗਿਰੀ ਹੁੰਦਾ ਹੈ, ਉਸ 'ਚ ਤੇਲ ਹੀ ਨਹੀਂ ਹੁੰਦਾ ਹੈ ਬਿਲਕੁਲ, ਇਸ 'ਚ ਤੇਲ ਭਰਿਆ ਹੋਇਆ ਹੁੰਦਾ ਹੈ।
ਮਤਲਬ ਹਰ ਇੱਕ ਚੀਜ਼ ਪੂਰੀ ਮਤਲਬ ਐਂ ਤਸੱਲੀ ਵਾਲੀ ਗੱਲ ਹੈ ਵੀ ਅਸਲੀ ਹੈ ਜੋ ਵੀ ਹੈਗੀ।
ਅਸਲੀ ਹੈ ਬਿਲਕੁਲ, ਕੋਈ ਡੁਪਲੀਕੇਟ ਚੀਜ਼ ਕੋਈ ਰੱਖਦੇ ਨਹੀਂ ਅਸੀਂ। ਅਸੀਂ ਹਰ ਸਾਲ ਹੀ ਆਉਂਦੇ, ਚੀਜ਼ ਸਾਫ ਸੁਥਰਾ ਵੇਚਦੇ, ਵੇਚਦੇ ਸ਼ਹਿਰਾਂ 'ਚ, ਪਿੰਡਾਂ 'ਚ ਨਹੀਂ ਵੇਚਦੇ, ਹਰ ਇੱਕ ਸ਼ਹਿਰ 'ਚ ਵੇਚਦੇ ਹਾਂ। ਬਾਜ਼ਾਰ ਤੋਂ ਰੇਟ ਘੱਟ ਵੇਚਦੇ ਨਾਲੇ ਹਰ ਇੱਕ ਚੀਜ਼ ਦਾ।
ਤੋ ਬਾਈ ਕਹਿੰਦਾ ਵੀ ਰੇਟ ਵੀ ਬਹੁਤ ਜਾਇਜ਼ ਨੇਗੇ, ਸਾਰਿਆਂ ਨੇ ਇੱਥੇ ਲਿਆ ਮਾਰਕੀਟ ਦੇ ਵਿੱਚ। ਤੇ ਬਾਕੀ ਪਿਓਰਟੀ ਦੀ ਗੱਲ, ਅਸਲੀ ਗੱਲ ਕਰਦੇ ਆ ਆਪਾਂ ਵੀ ਇਹਦੇ ਚ ਚਲੋ ਕੈਮੀਕਲ 100 ਹੁੰਦੇ ਨੇ ਹਨਾ, ਉਹ ਚੀਜ਼ਾਂ ਵੀ ਹੈ ਨਹੀਂਗੀਆਂ। ਸੋ ਸਾਨੂੰ ਸਿੱਧੀਆਂ ਚੀਜ਼ਾਂ ਲੈਣੀਆਂ ਚਾਹੀਦੀਆਂ ਨੇਗੇ। ਸਾਡਾ ਫਿਲਮ ਬਣਾਉਣ ਦਾ ਮਕਸਦ ਇਹੀ ਸੀਗਾ ਵੀ ਕੋਈ ਵੀ ਚੀਜ਼ ਲੈਣੀ ਹੋ ਤੁਸੀਂ, ਉਹਨੂੰ ਵਧੀਆ ਕੁਆਲਿਟੀ ਵਾਲੀ ਤੇ ਪਿਓਰ ਚੀਜ਼ ਲਓ। ਠੀਕ ਹੈ ਬਾਈ, ਧੰਨਵਾਦ। ਹੋਰ ਚਾਹ ਆ ਜਾਓ ਫਿਰ, ਚਾਹ ਦਾ ਗੱਫਾ।
ਵਾਹ ਜੀ ਵਾਹ, ਧੰਨਵਾਦ।